ਬੇਜ਼ਮੀਨੇ ਹੋਣ ਕਾਰਨ ਸਾਨੂੰ ਮਤਲਬ ਜਿਹੜੇ ਬੈਂਕਾਂ ਨੇ ਉਹਨਾਂ ਤੋਂ ਕਰਜ਼ੇ ਨਹੀਂ ਮਿਲਦੇ ਹੈਗੇ। ਸਾਡੇ ਮੁਲਕ ਦੇ ਅੰਦਰ, ਸਾਡੇ ਪੰਜਾਬ ਦੇ ਅੰਦਰ ਸਾਡਾ ਮਾਣ ਸਤਿਕਾਰ ਆ ਜਿਹੜਾ ਉਹ ਵੱਡੇ ਜ਼ਗੀਰਦਾਰਾਂ ਦੇ ਪੈਰਾਂ ਦੇ ਥੱਲੇ ਰੋਲਿਆ ਜਾਂਦਾ ਹੈਗਾ, ਕਿਉਂਕਿ ਪੰਜਾਬ ਦੇ ਵਿੱਚ ਗਿੱਧਿਆਂ 'ਚ ਇੱਕ ਬੋਲੀ ਪੈਂਦੀ ਹੈਗੀ ਆ ਵੀ ਮੈਂ 25 ਮੁਰੱਬਿਆਂ ਵਾਲੀ ਕਚਹਿਰੀ ਵਿੱਚ ਮਿਲੇ ਕੁਰਸੀ। ਇਹਦਾ ਮਤਲਬ ਹੈ ਵੀ ਕਚਹਿਰੀਆਂ 'ਚ ਕੁਰਸੀਆਂ, ਥਾਣਿਆਂ 'ਚ ਕੁਰਸੀਆਂ, ਸਿਆਸਤਾਂ ਦੇ ਵਿੱਚ ਕੁਰਸੀਆਂ ਉਹਨਾਂ ਨੂੰ ਮਿਲਦੀਆਂ ਨੇ ਜਿਨ੍ਹਾਂ ਕੋਲ ਪੈਦਾਵਾਰ ਦੇ ਸਾਧਨ ਨੇ, ਚਾਹੇ ਉਹ ਟਰਾਂਸਪੋਰਟ ਆ, ਚਾਹੇ ਖੇਤੀ ਆ, ਚਾਹੇ ਇੰਡਸਟਰੀ ਹੈਗੀ ਆ।
ਇਹ ਜਿਹੜੀਆਂ ਗੱਲਾਂ ਤੁਸੀਂ ਕੀਤੀਆਂ ਨੇ, ਇਹ ਸਾਰੀਆਂ ਖੇਤਾਂ ਨਾਲ ਤੇ ਜ਼ਮੀਨ ਨਾਲ ਲਗਭਗ ਸੰਬੰਧਿਤ ਨੇ, ਪਰ ਤੁਸੀਂ ਮਜ਼ਦੂਰ ਜਥੇਬੰਦੀ ਵੱਲੋਂ ਇਸ ਸੰਘਰਸ਼ 'ਚ ਆਏ ਹੋ, ਤਾਂ ਮਜ਼ਦੂਰਾਂ ਨੂੰ ਇਹਦਾ ਕੀ ਫਾਇਦਾ ਹੋਊਗਾ, ਮਜ਼ਦੂਰਾਂ ਨੂੰ ਇਹਦਾ ਕੀ ਲਾਭ ਹੋਊਗਾ?
ਦੇਖੋ, ਪਹਿਲੀ ਗੱਲ ਤਾਂ ਇਹ ਹੈਗੀ ਹੈ, ਜਿਹੜਾ ਤੁਸੀਂ ਸਵਾਲ ਕੀਤਾ ਸੀ ਵੀ ਤੁਸੀਂ ਤਾਂ ਮਜ਼ਦੂਰ ਆ, ਤੁਹਾਡਾ ਖੇਤੀ ਨੀਤੀ ਨਾਲ ਕੀ ਸੰਬੰਧ ਆ? ਜੀ। ਪਹਿਲੀ ਗੱਲ ਮੈਂ ਇਹ 'ਚ ਸਪਸ਼ਟ ਇਹ ਕਰਨੀ ਚਾਹੁੰਦਾ ਹੈਗਾ ਵੀ ਸਾਡੇ ਮੁਲਕ ਦੇ ਵਿੱਚ ਜਾਤਾਂ ਪਾਤਾਂ ਦਾ ਜੋ ਹਜ਼ਾਰਾਂ ਸਾਲ ਪਹਿਲਾਂ ਸਿਸਟਮ ਖੜਾ ਕੀਤਾ ਗਿਆ ਹੈਗਾ, ਉਹਦੇ ਤਹਿਤ ਪੰਜਾਬ ਦੇ ਅੰਦਰ, ਮੁਲਕ ਦੇ ਅੰਦਰ ਇਹ ਜਾਤਾਂ ਪਾਤਾਂ ਗੋਤਾਂ ਦਾ ਜਿਹੜਾ ਗੇੜ ਚਲਾਇਆ ਹੋਇਆ, ਇਹ ਅਸਲ ਦੇ ਵਿੱਚ ਸਾਡੀ ਜਿਹੜੀ ਏਕਤਾ ਹੈਗੀ ਉਹਨੂੰ ਖੰਡਾਇਆ ਗਿਆ ਹੈਗਾ। ਤਤ ਰੂਪ ਦੇ ਵਿੱਚ ਅਸੀਂ ਜਿਹੜੇ ਖੇਤ ਮਜ਼ਦੂਰ ਜਿਨ੍ਹਾਂ ਨੂੰ ਕਿਹਾ ਜਾਂਦਾ, ਅਸੀਂ ਬੇਜ਼ਮੀਨੇ ਕਿਸਾਨ ਆ, ਕਿਉਂਕਿ ਜਦੋਂ ਕੋਈ ਕਿੱਤਾ ਕਰਦਾ ਹੈਗਾ, ਕਿੱਤੇ ਦੇ ਆਧਾਰ ਤੇ ਉੱਤੇ ਉਸ ਚੀਜ਼ ਦਾ ਨਾਂ ਜਿਹੜਾ ਉਹ ਪਾਇਆ ਜਾਂਦਾ ਹੈਗਾ। ਬੀਕੇਯੂ ਏਕਤਾ ਉਗਰਾਹਾਂ ਨੇ ਵੀ ਇਹ ਗੱਲ ਆ ਜਿਹੜੀ ਉਹ ਲੋਕਾਂ ਦੇ ਸਾਹਮਣੇ, ਆਪਣੇ ਕੈਡਰ ਦੇ ਸਾਹਮਣੇ ਲਿਆਂਦੀ ਆ ਵੀ ਖੇਤ ਮਜ਼ਦੂਰ ਨੇ ਜਿਹੜੇ ਅਸਲ ਦੇ ਵਿੱਚ ਬੇਜ਼ਮੀਨੇ ਕਿਸਾਨ ਨੇ। ਇਹਦੇ ਕਰਕੇ ਸਾਡਾ ਜਿਹੜਾ ਖੇਤੀ ਨਾਲ ਨੀਤੀ ਦਾ ਸੰਬੰਧ ਹੈਗਾ, ਕਿਸਾਨੀ ਨਾਲੋਂ ਵੱਧ ਪ੍ਰਭਾਵਿਤ ਖੇਤੀ ਨੀਤੀ ਸਾਨੂੰ ਕਰ ਰਹੀ ਹੈ। ਸਾਡੇ ਕੋਲ ਖੇਤ ਨਾ ਹੋਣ ਕੇ ਪੰਜਾਬ ਦੇ ਅੰਦਰ, ਮੁਲਕ ਦੇ ਅੰਦਰ ਜਿਹੜਾ ਮਜ਼ਦੂਰਾਂ ਦੀ ਆ, ਉਹ ਸਮਾਜ ਦੇ ਵਿੱਚ, ਆਪਣੇ ਭਾਈਚਾਰੇ ਦੇ ਵਿੱਚ ਉਹਦੀ ਮਤਲਬ ਪੂਰੀ ਬੁੱਕਤ ਨਹੀਂ। ਸਮਾਜ ਦੇ ਵਿੱਚ ਅੱਜ ਵੀ ਉਹਨਾਂ ਨੂੰ ਦਲਿਤ ਕਹਿ ਕੇ ਜਾਂ ਮਤਲਬ ਨੀਵੀਆਂ ਜਾਤਾਂ ਕਹਿ ਕੇ, ਉਹਨਾਂ ਨੂੰ ਚੌਥੇ ਪੌੜੇ ਵਾਲੇ ਲੋਕ ਕਹਿ ਕੇ ਉਹਨਾਂ ਦਾ ਅਪਮਾਨ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ। ਇਹਦੇ ਕਰਕੇ ਖੇਤੀ ਨੀਤੀ ਨਾ ਹੋਣ ਕਰਕੇ ਸਾਨੂੰ ਮਤਲਬ ਅੱਜ ਵੀ ਮਨਰੇਗਾ ਵਰਗੇ ਕੰਮਾਂ ਦੇ ਵਿੱਚ ਹੈ ਜਿਹੜਾ ਪੂਰੇ ਪਿੰਡ ਦਾ ਜਿਹੜਾ ਗੰਦ ਹੈ, ਉੱਥੇ ਜਾ ਕੇ ਸਾਡੀਆਂ ਮਾਵਾਂ ਭੈਣਾਂ ਨੂੰ ਕੰਮ ਆ ਜਿਹੜਾ ਉਹ ਕਰਨਾ ਪੈ ਰਿਹਾ ਹੈਗਾ। ਜੇ ਅੱਜ ਪੰਜਾਬ ਦੇ ਅੰਦਰ ਖੇਤੀ ਨੀਤੀ ਬਣੇ, ਜੋ ਅਸੀਂ ਲਛਮਣ ਸਿੰਘ ਨੇ ਕਿਹਾ ਵੀ ਅਸੀਂ 17.5 ਏਕੜ ਦਾ ਕਾਨੂੰਨ ਆ ਜਿਹੜਾ ਉਹ ਲਾਗੂ ਕਰਾਉਣਾ ਚਾਹੁੰਦੇ ਹੈਗੇ ਆ, ਤਾਂ ਸਾਡੇ ਮਜ਼ਦੂਰਾਂ ਦਾ ਜਿਹੜੀ 2.75 ਏਕੜ ਪੰਜਾਬ ਦੇ ਵਿੱਚ ਤੇ ਮੁਲਕ ਪੱਧਰ ਤੇ ਜੇ ਇਹ ਕਾਨੂੰਨ ਲਾਗੂ ਹੁੰਦਾ ਤਾਂ ਸਾਨੂੰ 5 ਏਕੜ ਆ ਜਿਹੜੀ ਜ਼ਮੀਨ ਉਹ ਮਤਲਬ ਮਿਲੂਗੀ। ਇਹਦੇ ਕਰਕੇ ਜਦੋਂ ਸਾਡੇ ਕੋਲ ਜ਼ਮੀਨ ਹੋਊਗੀ ਤਾਂ ਅਸੀਂ ਦਾਬਿਆਂ ਤੋਂ ਮੁਕਤ ਹੋਵਾਂਗੇ, ਵੱਡੇ ਜ਼ਗੀਰਦਾਰਾਂ ਤੋਂ ਮੁਕਤ ਹੋਵਾਂਗੇ, ਉਹਨਾਂ ਦੀ ਚੌਧਰ ਤੋਂ ਮੁਕਤ ਹੋਵਾਂਗੇ। ਸਾਡੇ ਕੋਲ ਜ਼ਮੀਨਾਂ ਹੋਣਗੀਆਂ, ਅਸੀਂ ਜਿਹੜੀਆਂ ਇਹ ਗੱਲਾਂ ਕਰਦੇ ਹੈਗੇ ਵੀ ਸਾਨੂੰ ਪਲਾਟ ਦਿਓ, ਅਸੀਂ ਆਪਣੇ ਖੇਤ ਦੇ ਵਿੱਚ ਜਾ ਕੇ ਜਿਹੜਾ ਮਕਾਨ ਆ ਉਹ ਪਾ ਸਕਦੇ ਹੈਗੇ ਆ। ਅਸੀਂ ਰੂੜੀਆਂ ਖਾਤਰ ਲੋਕਾਂ ਤੋਂ ਗਾਲਾਂ ਖਾਂਦੇ ਹੈਗੇ ਆ, ਸਾਡੇ ਮਜ਼ਦੂਰ ਆ ਜਿਹੜੇ। ਇਹ ਜੇ ਸਾਡੇ ਕੋਲ ਉਹ ਜ਼ਮੀਨ ਹੋ, ਸਾਡੀਆਂ ਰੂੜੀਆਂ ਆਪਦੀ ਜ਼ਮੀਨ ਦੇ ਵਿੱਚ ਵੀ ਲੱਗ ਜਾਣਗੀਆਂ। ਸੋ ਇਹਦੇ ਕਰਕੇ ਜਿਹੜਾ ਮਾਨ ਸਤਿਕਾਰ ਆ ਤੇ ਦਾਬੇ ਨੇ ਵੱਡੇ ਜ਼ਗੀਰਦਾਰਾਂ ਦੇ, ਉਹ ਸਾਡੇ ਕੋਲ ਜ਼ਮੀਨ ਨਾ ਹੋਣ ਕਰਕੇ ਹੋ ਰਹੀ ਹੈ। ਤੇ ਪੰਜਾਬ ਦੇ ਵਿੱਚ ਜ਼ਮੀਨ ਦੀ ਜਿਹੜੀ ਕਾਣੀ ਵੰਡ ਆ, ਕਿ ਇਹ ਸਵਾਲ ਉੱਠਦੇ ਵੀ ਇੱਥੇ ਜ਼ਮੀਨਾਂ ਕਿੱਥੇ ਨੇ, ਜ਼ਮੀਨ ਕਿਹੜਾ ਰਾਵੜ ਹੈਗੀ ਆ, ਇਹਨੂੰ ਵਧਾ ਲਾਂਗੇ। ਇਹਦੇ ਕਰਕੇ ਮੈਂ ਇੱਕ ਹੀ ਮਤਲਬ ਇਹ ਉਦਾਹਰਨ ਦੇਣੀ ਚਾਹਣਾ ਕਿ ਬਾਦਲ ਪਿੰਡ ਦੇ ਵਿੱਚ 3200 ਏਕੜ ਜ਼ਮੀਨ ਕੁੱਲ ਪਿੰਡ ਦੀ ਹੈ ਤੇ ਉਹ 3200 ਦੇ ਵਿੱਚੋਂ 2800 ਕਿੱਲਾ ਜਿਹੜਾ ਉਹ ਬਾਦਲ ਪਰਿਵਾਰਾਂ ਦੇ ਕੋਲ ਆ ਤੇ 400 ਕਿੱਲਾ ਕਿਸਾਨੀ ਕੋਲ ਆ, ਤੇ ਖੇਤ ਮਜ਼ਦੂਰ ਤਾਂ ਜਾ ਕੇ ਮੰਡੀਆਂ ਦੇ ਵਿੱਚ ਆ ਜਿਹੜਾ ਉਹ ਪਾਥੀਆਂ ਪੱਥਦੇ ਹੈਗੇ ਆ, ਉਹ ਮਤਲਬ ਸੜਕਾਂ ਦੇ ਕਿਨਾਰੇ ਰੂੜੀਆਂ ਲਾਉਣ ਵਾਸਤੇ ਮਜਬੂਰ ਹੈਗੇ ਆ। ਇਹਦੇ ਕਰਕੇ ਜੇ ਅਸੀਂ ਬੈਂਕਾਂ ਤੋਂ ਕਰਜ਼ੇ ਲੈਣੇ ਹੈਗੇ ਆ, ਅਸੀਂ ਮਾਣ ਸਤਿਕਾਰ ਦੇ ਨਾਲ ਜੀਣਾ ਹੈਗਾ, ਤਾਂ ਸਾਡੇ ਵਾਸਤੇ ਜ਼ਮੀਨ ਦਾ ਪਿੰਡ ਦੀ ਖੇਤੀ ਦੇ ਵਿੱਚ ਹਿੱਸਾ ਹੋਣਾ ਬਹੁਤ ਜ਼ਰੂਰੀ ਹੈ। ਇਹਦੇ ਕਰਕੇ ਹੀ ਹੈ ਵੀ ਜਦੋਂ ਮਤਲਬ ਇਹ ਸਰਕਾਰ ਵੀ ਇਸ ਚੀਜ਼ ਨੂੰ ਸਮਝਦੀ ਹੈ, ਇਹਦੇ ਕਰਕੇ ਪੰਚਾਇਤੀ ਜ਼ਮੀਨਾਂ ਦਾ ਜਿਹੜਾ ਤੀਜਾ ਹਿੱਸਾ ਉਹ ਸਾਨੂੰ ਰਾਖਵਾਂ ਕੀਤਾ ਹੋਇਆ। ਪਿੰਡ ਦੇ ਜ਼ਗੀਰਦਾਰ, ਸਿਆਸੀ ਚੌਧਰੀ, ਜਿਹੜੇ ਘੜੰਮ ਚੌਧਰੀ ਹੈਗੇ ਆ ਜਾਂ ਸ਼ਾਹੂਕਾਰਾਂ ਦਾ ਕਿੱਤਾ ਜਿਹੜੇ ਕਰਨ ਵਾਲੇ ਲੋਕ ਹੈਗੇ ਆ, ਜਿਹੜੇ ਪੰਚਾਇਤਾਂ ਦੇ ਉੱਤੇ ਕਾਬਜ਼ ਹੈਗੇ ਆ, ਉਹ ਸਾਰੇ ਲੋਕ ਆ ਜਿਹੜੇ ਸਾਡੇ ਗਰੀਬਾਂ ਦੀ ਗਰੀਬੀ ਦਾ ਨਜਾਇਜ਼ ਫਾਇਦਾ ਉਠਾ ਕੇ ਉਹ ਜ਼ਮੀਨਾਂ ਨੇ ਜਿਹੜੇ ਸਾਡੇ ਵਰਗੇ ਕਿਸੇ ਮਜ਼ਦੂਰ ਨੂੰ ਮੂਹਰੇ ਕਰ ਦਿੰਦੇ ਆ ਤੇ ਉਹਦੇ ਨਾਲ ਬੋਲੀ ਟੁੱਟਦੀ ਆ ਤੇ ਉਹ ਜ਼ਮੀਨਾਂ ਵਾਹੁੰਦੇ ਉਹ ਆ। ਪੰਚਾਇਤੀ ਜ਼ਮੀਨਾਂ ਜਿਹੜੀ ਕਾਨੂੰਨ ਦੇ ਵਿੱਚ ਵੀ ਸਾਡੇ ਕੋਲ ਆਉਣੀ ਚਾਹੀਦੀ ਆ, ਉਹਨੂੰ ਵੀ ਸਾਡੇ ਕੋਲ ਨਹੀਂ ਆਉਣ ਦਿੰਦੇ।
ਇੱਕ ਜੋਰਾ ਸਿੰਘ ਜੀ, ਵੱਡਾ ਸਵਾਲ ਇੱਥੇ ਬਣਦਾ, ਤੁਸੀਂ ਗੱਲ ਕਰ ਰਹੇ ਹੋ ਵੀ ਜ਼ਮੀਨਾਂ ਦਾ ਮਾਲਕੀ ਹੱਕ 'ਚ ਤੁਹਾਨੂੰ ਹੱਕ ਦਿੱਤਾ ਜਾਏ। ਤੁਸੀਂ ਲੈਂਡ ਸੀਲਿੰਗ ਐਕਟ ਦੀ ਗੱਲ ਕਰਦੇ, ਮੈਂ ਦਰਸ਼ਕਾਂ ਨੂੰ ਦੱਸ ਦਿਆਂ, ਲੈਂਡ ਸੀਲਿੰਗ ਐਕਟ 1976 ਉਸ ਵਕਤ ਬਣਿਆ ਜਦੋਂ ਪੂਰੇ ਦੇਸ਼ ਦੇ ਅੰਦਰ ਜਿਹੜੀ ਨਕਸਲੀ ਲਹਿਰ ਸੀ ਉਹ ਉਫਾਨ ਤੇ ਆ ਰਹੀ ਸੀ, ਤੇ ਉਹਨੂੰ ਰੋਕਣ ਦੇ ਲਈ ਫਿਰ ਇੱਕ ਤਰੀਕਾ ਵਰਤਿਆ ਗਿਆ ਕਿ ਲੋਕੋ, ਤੁਸੀਂ ਇਹਨਾਂ ਤੋਂ ਪਿੱਛੇ ਹਟ ਜਾਓ, ਤੇ ਸਰਕਾਰ ਨੇ ਕਾਨੂੰਨ ਬਣਾਤਾ ਕਿ ਜ਼ਮੀਨਾਂ ਹੁਣ ਸਰਕਾਰ ਵੰਡੇਗੀ ਤੇ ਜਿਨ੍ਹਾਂ ਕੋਲ ਵੀ 17.5 ਕਿੱਲੇ ਤੋਂ ਵੱਧ ਉੱਪਰ ਜ਼ਮੀਨ ਹੈ, ਉਹ ਲੈ ਕੇ ਸਰਪਲਸ ਮੰਨ ਕੇ ਲੋਕਾਂ 'ਚ ਵੰਡੀ ਜਾਏਗੀ। ਪਰ ਉਸ ਤੋਂ ਬਾਅਦ ਉਹ ਕਾਨੂੰਨ, ਉਹ ਨੀਤੀ ਅੱਜ ਵੀ ਕਾਗਜ਼ਾਂ 'ਚ ਮੌਜੂਦ ਹੈ, ਪਰ ਲਾਗੂ ਨਹੀਂ ਹੋਈ, ਜਿਹਦੀ ਗੱਲ ਜੋਰਾ ਸਿੰਘ ਤੇ ਲਛਮਣ ਸਿੰਘ ਹੋਰਾਂ ਨੇ ਕੀਤੀ ਹੈ। ਤੁਸੀਂ ਗੱਲ ਕਰਦੇ ਹੋ ਉਹ ਨੀਤੀ ਲਾਗੂ ਕਰਨ ਦੀ, ਉਹ ਕਾਨੂੰਨ ਲਾਗੂ ਕਰਨ ਦੀ, ਪਰ ਇੱਥੇ ਤਾਂ ਪੰਚਾਇਤੀ ਜ਼ਮੀਨਾਂ 'ਚ ਤੀਜਾ ਹਿੱਸਾ ਨਹੀਂ ਦਿੱਤਾ ਜਾ ਰਿਹਾ।
ਹਾਂ, ਬਿਲਕੁਲ ਠੀਕ ਹੈ। ਇਹ ਹਕੀਕਤ ਰੂਪ ਦੇ ਵਿੱਚ ਇਹ ਹੈਗਾ ਵੀ ਪੰਚਾਇਤੀ ਜ਼ਮੀਨਾਂ ਦਾ ਹਿੱਸਾ ਨਹੀਂ ਦਿੱਤਾ ਜਾ ਰਿਹਾ, ਪਰ ਜਿੱਥੇ ਸਾਡੀਆਂ ਜਥੇਬੰਦੀਆਂ ਨੇ, ਖੇਤ ਮਜ਼ਦੂਰ ਜਥੇਬੰਦੀਆਂ ਕਾਇਮ ਨੇ, ਸਾਡਾ ਮਤਲਬ ਕਿਸਾਨੀ ਦੇ ਨਾਲ ਉੱਥੇ ਸਾਡੀ ਧਿਰ ਬਣ ਕੇ ਖੜੀ ਹੈਗੀ ਆ। ਅਸੀਂ ਉਹ ਪਿੰਡਾਂ ਦੇ ਵਿੱਚ ਸਭ ਤੋਂ ਸਸਤੀਆਂ ਜ਼ਮੀਨਾਂ ਨੇ ਜਿਹੜੀਆਂ ਉਹ ਠੇਕੇ ਤੇ ਲਈਆਂ ਹੈਗੀਆਂ। ਜਿੱਥੇ ਮਤਲਬ ਕਿਸਾਨੀ ਆ, ਮਜ਼ਦੂਰ ਦੇ ਨਾਲ ਖਹਿੰਦੇ ਹੈਗੇ ਆ, ਉੱਥੇ ਉਹ ਜ਼ਮੀਨਾਂ ਨੇ ਜਿਹੜੀਆਂ ਮਜ਼ਦੂਰਾਂ ਨੂੰ ਗੁੰਮਰਾਹ ਕਰਕੇ ਲੈਂਦੇ ਹੈਗੇ ਆ। ਇਸ ਕਰਕੇ ਇਹ ਜਿਹੜਾ ਸਭ ਤੋਂ ਪਹਿਲਾ ਗੁਰ ਹੈਗਾ, ਇਹ ਹੈਗਾ ਵੀ ਪਿੰਡ ਦੀ ਜਿਹੜੀ ਵਸੋਂ ਹੈਗੀ ਆ, ਉਹਦੇ ਦਾ 82 85% ਹਿੱਸਾ ਛੋਟੇ ਕਿਸਾਨ ਨੇ, ਬੇਜ਼ਮੀਨੇ ਕਿਸਾਨ ਨੇ, 33% ਅਸੀਂ ਬੇਜ਼ਮੀਨੇ ਖੇਤ ਮਜ਼ਦੂਰ ਹੈਗੇ ਆ ਤੇ 5 ਏਕੜ ਤੋਂ ਤੱਕ ਜਿਹੜੇ ਜ਼ਮੀਨ ਨੇ ਉਹ 85% ਹਿੱਸਾ ਬਣਦਾ। ਜਦੋਂ ਉਹਨਾਂ ਨੇ ਇਹ ਨੀਤੀ ਸਮਝ ਲਈ ਵੀ ਜਿਹੜੀ ਸਰਕਾਰ ਹੈਗੀ ਆ ਉਹ ਆਪਣੀਆਂ ਨੀਤੀਆਂ ਪਾਲਿਸੀਆਂ ਲਾਗੂ ਕਰਕੇ ਸਾਡੇ ਮਜ਼ਦੂਰਾਂ ਕਿਸਾਨਾਂ ਦੇ ਵਿੱਚ ਜਿਹੜੇ ਪਾਟਕ ਪਾਉਂਦੀ ਹੈਗੀ ਆ। ਤੇ ਸਾਡੀਆਂ ਜਿਹੜੀਆਂ ਮੰਗਾਂ ਵੱਡੀਆਂ ਨੇ, ਜਿਵੇਂ MSP ਲੈਣ ਦਾ ਮਾਮਲਾ ਹੈਗਾ, ਖੇਤੀ ਦੇ ਵਿੱਚੋਂ ਮਤਲਬ ਕਾਰਪੋਰੇਟ ਘਰਾਣਿਆਂ ਨੂੰ, ਸੂਦਖੋਰਾਂ ਨੂੰ ਜਾਂ ਮਤਲਬ ਸਾਮਰਾਜੀ ਮੁਲਕਾਂ ਦੇ ਜਿਹੜੇ ਧੰਦੇ ਚੱਲ ਰਹੇ ਹੈਗੇ ਆ, ਉਹਨਾਂ ਨੂੰ ਖੇਤੀ ਚੋਂ ਬਾਹਰ ਕਰਨਾ ਹੈਗਾ। ਜਦੋਂ ਅਸੀਂ ਇਸ ਗੱਲ ਦੇ ਉੱਤੇ ਸਾਡੀ ਇੱਕ ਸਮਝ ਬਣਦੀ ਆ, ਤਾਂ ਫਿਰ ਸਾਡੀ ਕਿਸਾਨ ਮਜ਼ਦੂਰ ਏਕਤਾ ਬਣਦੀ ਆ ਤੇ ਅਸੀਂ ਪਿੰਡ ਦੇ ਵਿੱਚ ਆਪਦੀ ਪੁੱਗਤ ਹੈ ਜਿਹੜੀ ਉਹ ਮਤਲਬ ਪੁਗਾ ਸਕਦੇ ਹੈਗੇ ਆ। ਇਹ ਮਜ਼ਦੂਰਾਂ ਤੇ ਕਿਸਾਨਾਂ ਦਾ ਜਾਣੀ ਉਹ ਹੈਗਾ। ਤੇ ਮੁਲਕ ਦੇ ਅੰਦਰ, ਪੰਜਾਬ ਦੇ ਅੰਦਰ ਜਿਹੜੀਆਂ ਇਕੱਲਾ ਵੀ ਮਜ਼ਦੂਰਾਂ ਤੇ ਕਿਸਾਨਾਂ ਦੇ ਨਹੀਂ, ਜਿੱਥੇ ਸਾਡੇ ਦਲਿਤ ਹਿੱਸੇ ਹੈਗੇ ਆ, ਉਹਨਾਂ ਦੇ ਅੰਦਰ ਵੀ ਹਾਕਮਾਂ ਨੇ ਆਪਦੀਆਂ ਨੀਤੀਆਂ ਲਾਗੂ ਕਰਨ ਵਾਸਤੇ ਜਿਹੜੀਆਂ ਮਤਲਬ ਨੀਵੀਆਂ ਜਾਤਾਂ ਕਿਹਾ ਜਾਂਦਾ ਜਿਨ੍ਹਾਂ ਨੂੰ, ਉਹਨਾਂ ਦੇ ਅੰਦਰ ਵੀ ਜਾਤਾਂ ਤੋਂ ਜਾਤਾਂ ਕੀਤੀਆਂ ਗਈਆਂ ਨੇ ਵੀ ਇਹ ਰਮਦਾਸੀਏ ਨੇ, ਬੌਰੀ ਸਿੱਖ ਨੇ, ਮਜ਼੍ਹਬੀ ਨੇ, ਵਾਲਮੀਕੀ ਨੇ,
ਉਹਨਾਂ ਦੇ ਵਿੱਚ ਵੀ ਮਤਲਬ ਰੈਂਕਿੰਗ ਕੀਤੀ ਗਈ।
ਉਹਦੇ ਵਿੱਚ ਵੀ ਰੈਂਕਿੰਗ ਕੀਤੀ ਗਈ ਹੈ ਵੀ ਦਲਿਤ ਵੀ ਸਾਰੇ ਇੱਕ ਨਾ ਹੋਣ, ਉਹਨਾਂ ਵਿੱਚ ਵੀ ਮਤਲਬ ਉਹ ਵੰਡ ਪਾਈ ਗਈ ਹੈ। 6000 ਤੋਂ ਉੱਪਰ ਇਸ ਮੁਲਕ ਦੇ ਵਿੱਚ ਸਾਡੀਆਂ ਜਾਤਾਂ ਦੇ ਵਿੱਚ ਵੰਡਿਆ ਗਿਆ ਹੈਗਾ। ਅੱਜ ਤੋਂ 5000 ਸਾਲ ਪਹਿਲਾਂ ਮਨੂ ਸਿਮਰਤੀ ਗ੍ਰੰਥ ਲਿਖ ਕੇ ਉਹਦੇ ਵਿੱਚ ਇਹ ਗੱਲ ਲਿਆਂਦੀ ਗਈ ਹੈਗੀ ਆ, ਲੋਕਾਂ ਦੇ ਉੱਤੇ ਜੇ ਰਾਜ ਕਰਨਾ ਹੈਗਾ ਤਾਂ ਇਹਨਾਂ ਦੇ ਵਿੱਚ ਪਾਟਕ ਪਾਉਣਾ ਜ਼ਰੂਰੀ ਹੈਗੀ ਆ। ਤੇ ਅਸੀਂ ਇਹ ਗੱਲ ਬਹੁਤ ਸਾਫ਼ ਕਹਿੰਦੇ ਆ, ਜਿਹਨੂੰ ਕਿਸਾਨ ਤੇ ਮਜ਼ਦੂਰ ਸਮਝ ਰਹੇ ਹੈਗੇ ਆ, ਵੀ ਸਰਕਾਰ ਦੀ ਜਿਹੜੀ ਹਕੂਮਤ ਹੈਗੀ ਆ ਜਾਂ ਇੱਥੇ ਦੇ ਜ਼ਗੀਰਦਾਰਾਂ, ਸਰਮਾਏਦਾਰਾਂ ਤੇ ਸਾਮਰਾਜੀਆਂ ਜਿਹੜਾ ਰਾਜ ਚੱਲਦਾ ਹੈਗਾ, ਉਹਦੇ ਵਿੱਚ ਫੌਜਾਂ ਦੀ ਤਾਕਤ ਵੀ ਹੁੰਦੀ ਆ, ਉਹਦੇ ਵਿੱਚ ਪੁਲਿਸ ਦੀ ਤਾਕਤ ਵੀ ਹੁੰਦੀ ਆ, ਉਹ 'ਚ ਵੱਖੋ ਵੱਖਰੀਆਂ ਹੋਰ ਜਿਹੜੀਆਂ ਹਥਿਆਰਬੰਦ ਫੋਰਸਾਂ ਨੇ ਉਹਨਾਂ ਦੀ ਵੀ ਤਾਕਤ ਹੁੰਦੀ ਹੈ। ਪਰ ਸਭ ਤੋਂ ਵੱਡੀ ਸਰਕਾਰ ਦੀ ਤਾਕਤ ਹੈ ਜਿਹੜੀ ਰਾਜ ਕਰਨ ਦੀ, ਉਹ ਹੈਗੀ ਆ ਲੋਕਾਂ ਦੇ ਵਿੱਚ ਫੁੱਟ ਦੇ ਬੀ ਬੀਜਣੇ। ਅੰਗਰੇਜ਼ਾਂ ਤੋਂ ਗੁੜ੍ਹਤੀ ਲਈ ਹੋਈ ਇਹਨਾਂ ਨੇ, ਪਾੜੋ ਤੇ ਰਾਜ ਕਰੋ ਦੀ।
ਮਤਲਬ ਲੋਕ ਸ਼ਕਤੀ ਨੂੰ ਵੰਡ ਕੇ ਰੱਖਣਾ।
ਲੋਕ ਸ਼ਕਤੀ ਨੂੰ ਖੇਰੂ ਖੇਰੂ ਕਰਕੇ ਰੱਖਣਾ ਹੈਗਾ। ਇਹ ਆਪਾਂ ਕਹਿੰਦੇ ਵੀ ਸਾਡੀਆਂ ਜਾਤਾਂ ਪਾਤਾਂ ਦੇ ਆਧਾਰ ਤੇ ਆ, ਏਦੂੰ ਗਾਹਾਂ ਵੀ ਧਰਮ ਨੇ ਜੀ, ਏਦੂੰ ਗਾਹਾਂ ਇਲਾਕੇ ਨੇ ਜੀ। ਪੰਜਾਬ ਦੇ ਮਜ਼ਦੂਰਾਂ ਨੂੰ ਐਂ ਭੜਕਾ ਦਿੱਤਾ ਜਾਂਦਾ ਵੀ ਭਈਏ ਆ ਕੇ ਤੁਹਾਡਾ ਕੰਮ ਖੋਹੰਦੇ ਆ, ਭੰਨ ਦਿਓ ਇਹਨਾਂ ਦੇ ਗੋਡੇ, ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਾ ਦਿਓ। ਬਹੁਤ ਸਾਰੇ ਪਿੰਡਾਂ ਦੇ ਵਿੱਚ ਆ, ਮੇਰਾ ਖਿਆਲ ਮੋਹਾਲੀ ਜ਼ਿਲ੍ਹੇ ਦੇ ਵਿੱਚ ਹੀ ਆ, ਉਹਨਾਂ ਨੇ ਕਿਹਾ ਵੀ ਅਸੀਂ ਇੱਥੇ ਕਿਸੇ ਯੂਪੀ ਬਿਹਾਰ ਵਾਲੇ ਬੰਦੇ ਦਾ ਉਹ ਨਹੀਂ, ਰਾਸ਼ਨ ਕਾਰਡ ਨਹੀਂ ਬਣਨ ਦੇਣਾ ਹੈਗਾ, ਆਧਾਰ ਕਾਰਡ ਨਹੀਂ ਬਣਨ ਦੇਣਾ, ਅਸੀਂ ਪਿੰਡ ਦੇ ਵਿੱਚ ਕਿਸੇ ਨੂੰ ਇੱਥੇ ਰਹਿਣ ਨਹੀਂ ਦੇਣਾ ਹੈਗਾ। ਜਿਹਦੇ ਕਰਕੇ ਇਹ ਜਿਹੜੀਆਂ ਨੇ ਵੰਡੀਆਂ ਨੇ ਜਿਹੜੀਆਂ ਉਹ ਪਾਈਆਂ ਜਾ ਰਹੀਆਂ ਨੇ। ਇਸ ਤੋਂ ਅੱਗੇ ਮਰਦਾਂ ਦੇ ਮੁਕਾਬਲੇ ਮਤਲਬ ਜਿਹੜਾ ਔਰਤ ਹੈ ਉਹਨੂੰ ਮਤਲਬ ਸਾਰਿਆਂ ਨਾਲੋਂ ਨੀਚ ਗਿਣ ਕੇ ਉਹਦਾ ਦਰਜਾ ਦੇ ਕੇ ਜਾਣੀ ਇਸ ਵੰਡ ਨੂੰ ਹੋਰ ਵੀ ਗਾਂਹ ਤੋਰਿਆ ਗਿਆ ਹੈਗਾ।
ਮਤਲਬ ਪਹਿਲਾਂ ਤਾਂ ਦਰਜਾਬੰਦੀ ਕੀਤੀ ਗਈ ਜਮਾਤੀ, ਅਮੀਰ ਗਰੀਬ, ਜ਼ਮੀਨਾਂ ਵਾਲੇ ਬੇਜ਼ਮੀਨੇ। ਉਸ ਤੋਂ ਬਾਅਦ ਫਿਰ ਆ ਗਈ ਜਾਤੀ ਵੰਡ, ਜਿਹਦੇ ਚ ਉੱਚੀਆਂ ਜਾਤਾਂ, ਨੀਚੀਆਂ ਜਾਤਾਂ, ਫਿਰ ਉਦੂੰ ਵੀ ਗਾਂਹ ਮਰਦ ਤੇ ਔਰਤ।
ਜਿਹੜਾ ਔਰਤ ਨੂੰ ਕਿਹਾ ਗਿਆ ਹੈਗਾ ਵੀ ਇਹ ਮਤਲਬ ਸਭ ਤੋਂ ਮਤਲਬ ਕੁਛ ਦਿਨ ਆਉਂਦੇ ਹੈਗੇ ਮਹੀਨੇ ਦੇ ਵਿੱਚ, ਇਹ ਚੁੱਲ੍ਹੇ ਚੌਂਕੇ 'ਚ ਨਹੀਂ ਜਾ ਸਕਦੀ ਹੈਗੀ, ਜਾਂ ਮਤਲਬ ਇਹ ਮੰਦਰਾਂ ਦੇ ਵਿੱਚ ਪੂਜਾ ਨਹੀਂ ਕਰ ਸਕਦੀ ਹੈਗੀ, ਇਹ ਮਤਲਬ ਕੀਰਤਨ ਨਹੀਂ ਕਰ ਸਕਦੀ ਗੁਰਦੁਆਰਾ ਸਾਹਿਬ ਦੇ ਵਿੱਚ। ਇਸ ਕਰਕੇ ਇਸ ਸਮਾਜ ਦੇ ਵਿੱਚ ਜਿਹੜਾ ਸਾਡੇ ਸਮਾਜ ਦਾ ਸਾਡੇ ਜਿਹੜੀ ਗਿਣਤੀ ਹੈਗੀ ਆ ਉਹਦਾ ਅੱਧ ਹੈਗਾ, ਉਹਨਾਂ ਨੂੰ ਜਾਣੀ ਸਭ ਤੋਂ ਨੀਵਾਂ ਦਰਜਾ ਕੀਤਾ ਗਿਆ ਹੈਗਾ। ਜਿਹਦੇ ਕਰਕੇ ਬਾਬੇ ਨਾਨਕ ਨੇ ਜਦੋਂ ਆਪਣੀ ਬਾਣੀ ਲਿਖੀ ਹੈਗੀ ਆ, ਔਰਤਾਂ ਦੀ ਸ਼ਕਤੀ ਨੂੰ, ਉਹਨਾਂ ਦੀ ਮਹਾਨਤਾ ਨੂੰ ਦੇਖਿਆ, ਉਹਨਾਂ ਨੇ ਫਿਰ ਇਸ ਗੱਲ ਵਾਸਤੇ ਬਾਣੀ 'ਚ ਲਿਖਿਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਤੇ ਅਸੀਂ ਆਪਣੀ 64 ਸਾਲ ਦੀ ਉਮਰ ਦੇ ਵਿੱਚ 40 ਸਾਲ ਸਾਡਾ ਖੇਤ ਮਜ਼ਦੂਰ ਯੂਨੀਅਨ 'ਚ ਕੰਮ ਕਰ ਰਹੇ ਹਾਂ। ਅਸੀਂ ਦੇਖਿਆ ਵੀ ਸਾਡੇ ਬੰਦਿਆਂ ਨਾਲੋਂ ਵੀ ਸਾਡੀਆਂ ਔਰਤਾਂ ਜਦੋਂ ਸੰਘਰਸ਼ ਦੇ ਮੈਦਾਨ 'ਚ ਆਉਂਦੀਆਂ ਨੇ ਤਾਂ ਉਹਨਾਂ ਨਾਲੋਂ ਵੱਧ ਤਰਾਰਾ ਦਿਖਾਉਂਦੀਆਂ ਨੇ, ਜ਼ੁਲਮਾਂ ਨਾਲ ਲੜਦੀਆਂ ਨੇ, ਡਿਸਪਲਨ ਦਿਖਾਉਂਦੀਆਂ ਨੇ ਤੇ ਹਾਕਮਾਂ ਨੂੰ ਮਤਲਬ ਨਾਨੀ ਚੇਤੇ ਕਰਾਉਂਦੀਆਂ ਨੇ। ਉਹਨਾਂ 'ਚ ਲੜਨ ਦੀ ਸਮਰੱਥਾ ਹੀ ਨਹੀਂ ਹੈ।
ਅੱਛਾ, ਹੁਣ ਗੱਲ ਜੇ ਆਪਾਂ ਕਰੀਏ ਮੰਗਾਂ ਦੀ ਪੂਰਤੀ ਦੀ, ਤਾਂ ਲਾਸਟ ਸਵਾਲ ਤੁਹਾਨੂੰ ਇਹ ਆ ਵੀ ਤੁਹਾਡੀ ਜੇ ਆਹੀ ਵੱਡੀ ਮੰਗ ਜਿਹੜੀ ਜ਼ਮੀਨ ਦੀ ਮੁੜ ਵੰਡ ਜਾਂ ਲੈਂਡ ਸੀਲਿੰਗ ਐਕਟ ਨੂੰ ਲਾਗੂ ਕਰਨ ਦੀ ਮੰਗ ਹੈ, ਤਾਂ ਜਿਹੜੀਆਂ ਪਾਰਟੀਆਂ ਵੱਡੇ ਧਨਾਢਾਂ ਤੋਂ ਚੋਣ ਫੰਡ ਲੈ ਕੇ, ਸੈਂਕੜੇ ਕਰੋੜ ਲੈ ਕੇ ਚੋਣਾਂ ਲੜਦੀਆਂ ਨੇ, ਕੀ ਤੁਸੀਂ ਉਹਨਾਂ ਤੋਂ ਆਸ ਰੱਖਦੇ ਹੋ ਕਿ ਉਹ ਤੁਹਾਡੀ ਇਹ ਮੰਗ ਪੂਰੀ ਕਰਨਗੀਆਂ?
ਹਾਂ, ਦੇਖੋ, ਸਾਡੀਆਂ ਦੋਹੇ ਜਥੇਬੰਦੀਆਂ ਦਾ ਸਾਂਝਾ ਨਾਅਰਾ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਅਸੀਂ ਇਹਨਾਂ ਸਰਕਾਰਾਂ ਤੋਂ ਜਦੋਂ ਆਉਨੇ ਆ, ਅਸੀਂ ਆਪਣੇ ਲੋਕਾਂ ਨੂੰ ਇੱਥੇ ਇਕੱਠੇ ਕਰਕੇ ਲੈ ਕੇ ਆਉਨੇ ਆ। ਇਸ ਕਰਕੇ ਲੈ ਕੇ ਆਉਨੇ ਆ ਵੀ ਜਿਹੜੇ ਲੋਕਾਂ ਨੂੰ ਸਰਕਾਰਾਂ ਵਜੇ ਜੇ ਮਾੜੇ ਮੋਟੇ ਭਰਮ ਭੁਲੇਖੇ ਹੈਗੇ ਆ, ਉਹ ਅਸੀਂ ਸੰਘਰਸ਼ਾਂ ਦੇ ਰਾਹੀਂ ਉਹਨਾਂ ਦੇ ਦਿਮਾਗਾਂ 'ਚੋਂ ਸਰਕਾਰਾਂ ਪ੍ਰਤੀ ਇਸ ਕਿਸਮ ਦੇ ਸ਼ੰਕੇ ਭੁਲੇਖਿਆਂ ਨੂੰ ਦੂਰ ਕਰਨਾ। ਜਿਹੜੀਆਂ ਸਾਡੀਆਂ ਜਥੇਬੰਦੀਆਂ ਦੀ ਲੀਡਰਸ਼ਿਪਾਂ ਹੈਗੀਆਂ, BKU Ugrahan ਹੈਗੀ ਆ ਜਾਂ ਸਾਡੇ ਵਾਲੀ ਜਥੇਬੰਦੀ ਹੈਗੀ ਆ, ਉਹ ਇਸ ਗੱਲ ਬਾਰੇ ਬਿਲਕੁਲ ਸਪਸ਼ਟ ਨੇ ਕਿ ਇਹ ਜਿਹੜੀਆਂ ਪਾਰਟੀਆਂ ਨੇ, ਇਹ ਪਾਰਟੀਆਂ ਸਾਰੀਆਂ ਜ਼ਗੀਰਦਾਰਾਂ ਦੀਆਂ ਨੇ, ਸਰਮਾਇਆਦਾਰਾਂ ਦੀਆਂ ਨੇ। ਆ ਤੁਸੀਂ ਦੇਖਿਆ ਵੀ ਚੋਣ ਫੰਡ ਅਰਬਾਂ ਰੁਪਈਆ ਜਿਹੜਾ ਮੋਦੀ ਨੇ ਲਿਆ ਹੈਗਾ, ਦੂਜੀਆਂ ਪਾਰਟੀਆਂ ਦੀ ਵੀ ਢੂਹੀ ਲਾ ਕੇ ਰੱਖੀ ਹੈਗੀ ਉਹਨਾਂ ਨੇ। ਇਹਦੇ ਕਰਕੇ ਅਸੀਂ ਇਹਨਾਂ ਦੇ ਕੋਲੋਂ ਐ ਨਹੀਂ ਹੈਗੇ ਵੀ ਉਹ ਸਾਨੂੰ ਇਹ ਜ਼ਮੀਨ ਦੀ ਮੰਗ ਆ, ਉਹ ਥਾਲੀ 'ਚ ਪਰੋਸ ਕੇ ਰੱਖ ਕੇ ਦੇ ਦੇਣਗੇ ਵੀ ਆ ਚੱਕੋ, ਖਾ ਲਓ ਜੀ, ਬਹੁਤ ਵਧੀਆ ਚੀਜ਼ ਹੈ। ਅਸੀਂ ਇਹ ਸਮਝਦੇ ਹੈਗੇ ਆ ਵੀ ਇਹ ਲੋਕਾਂ ਨੇ ਆਪਣੀ ਤਾਕਤ ਦੇ ਨਾਲ ਲੈਣੀ ਆ, ਆਪਣੀ ਸੰਘਰਸ਼ਾਂ ਦੇ ਜ਼ੋਰ ਲੈਣੀ ਆ। ਜਿਵੇਂ ਤੁਸੀਂ ਪਹਿਲਾਂ ਮੂਵਮੈਂਟ ਦੀ ਗੱਲ ਕੀਤੀ ਹੈ, ਸੁਭਾਗਾ ਦੀ ਲਹਿਰ ਚੱਲੀ ਹੈਗੀ ਆ ਤੇ ਮਤਲਬ ਪੰਜਾਬ ਦੇ ਵਿੱਚ ਮੁਜ਼ਾਹਰਾ ਮੂਵਮੈਂਟ ਚੱਲੀ ਹੈਗੀ ਆ। ਉਹਨਾਂ ਨੇ ਜਿਹੜੀਆਂ ਜ਼ਮੀਨਾਂ ਨੇ ਉਹ ਲੋਕਾਂ ਦੀ ਤਾਕਤ ਦੇ ਨਾਲ ਲਈਆਂ ਨੇ। ਜ਼ਗੀਰਦਾਰ ਇੱਥੋਂ ਕੁੱਟ-ਕੁੱਟ ਕੇ ਪਿੰਡਾਂ ਚੋਂ ਕੱਢੇ ਆ, ਉਹਨਾਂ ਦੀਆਂ ਹਵੇਲੀਆਂ ਦੇ ਉੱਤੇ ਅੱਜ ਵੀ ਲੋਕਾਂ ਦੇ ਕਬਜ਼ੇ ਆ ਸੰਗਰੂਰ ਏਰੀਏ ਦੇ ਵਿੱਚ ਤੇ ਮਾਨਸਾ ਏਰੀਏ ਦੇ ਵਿੱਚ। ਇਸ ਕਰਕੇ ਇਹ ਲੋਕ ਆ ਜਿਹੜੇ, ਅਸੀਂ ਇਹਨਾਂ ਨੂੰ ਲੈ ਕੇ ਆਏ ਆ, ਇਹਨਾਂ ਨੂੰ ਸੰਘਰਸ਼ਾਂ ਦੇ ਰਾਹ ਤੇ ਪਾ ਰਹੇ ਆ। ਇਹਨਾਂ ਨੇ ਜ਼ਮੀਨਾਂ ਦਵਾਉਣੀਆਂ ਨੇ, ਇਹਨਾਂ ਦੇ ਸੰਘਰਸ਼ ਨੇ ਉਹਨਾਂ ਨੂੰ ਮਜਬੂਰ ਕਰਨਾ। ਤੇ ਜੇ ਲੋਕ ਤਾਕਤ ਐਡੀ ਵੱਡੀ ਹੋ ਜਾਵੇ ਤਾਂ ਮਤਲਬ ਜਿਵੇਂ ਕਾਲੇ ਕਾਨੂੰਨ ਮੋਦੀ ਦੇ ਮਤਲਬ ਧੱਕ ਕੇ ਪਿੱਛੇ ਕੀਤੇ ਹੈਗੇ ਆ, ਜ਼ਮੀਨਾਂ ਵੀ ਅਸੀਂ ਬਣਾਵਾਂਗੇ। ਸਾਨੂੰ ਲੋਕ ਤਾਕਤ ਦੇ ਉੱਤੇ ਭਰੋਸਾ ਹੈਗਾ। ਇਹ ਭਰੋਸਾ ਸਾਨੂੰ ਭਗਤ ਸਿੰਘ ਨੇ ਦੱਸਿਆ ਹੈਗਾ ਕਰਨਾ, ਇਹ ਭਰੋਸਾ ਗੁਰੂ ਸਿੰਘ ਨੇ ਦੱਸਿਆ ਹੈਗਾ, ਜਦੋਂ ਖੰਡੇ ਬਾਟੇ ਦੀ ਪਾਹੁਲ ਦਾ ਮਤਲਬ ਉਹ ਅੰਮ੍ਰਿਤ ਛਕਾਇਆ ਹੈਗਾ ਤੇ ਮੁਗਲਾਂ ਦੇ ਛੱਕੇ ਛਡਾਏ ਹੈਗੇ ਆ। ਉਹਨਾਂ ਨੇ ਵੀ ਇਸ ਚੀਜ਼ ਨੂੰ ਸਮਝਿਆ ਸੀ ਵੀ ਜੇ ਜਾਤ ਪਾਤ ਹੋਊਗੀ, ਮੈਂ ਇਹਨਾਂ ਦੇ ਖਿਲਾਫ ਲੜ ਨਹੀਂ ਸਕਦਾ, ਜ਼ੁਲਮ ਨੂੰ ਮਿਟਾਇਆ ਨਹੀਂ ਜਾ ਸਕਦਾ ਹੈਗਾ, ਜਿਹਦੇ ਕਰਕੇ ਉਹਨਾਂ ਨੇ ਫਿਰ ਖਾਲਸਾ ਪੰਥ ਦੀ ਨੀਂਹ ਰੱਖੀ। ਕਿਸਾਨ ਯੂਨੀਅਨ ਤੇ ਮਜ਼ਦੂਰ ਯੂਨੀਅਨ ਆ। ਤੁਸੀਂ ਦੇਖਦੇ ਆ ਮਜ਼ਦੂਰ ਕਿਸਾਨ ਖੜੇ ਹੈਗੇ ਆ, ਕਿਸਾਨ ਲੰਗਰ ਬਣਾ ਰਹੇ ਹੈਗੇ ਆ, ਮਜ਼ਦੂਰ ਉੱਥੇ ਖਾ ਰਹੇ ਹੈਗੇ ਆ, ਬਣਾ ਬਣਾ ਕੇ ਉਹਨਾਂ ਨੂੰ ਦੇ ਵੀ ਰਹੇ ਹੈਗੇ ਆ। ਇਹ ਸਮਝਦੇ ਹੈਗੇ ਆ ਵੀ ਅਸੀਂ ਸੱਜੀਆਂ ਤੇ ਖੱਬੀਆਂ ਬਾਹਾਂ, ਜੇ ਇਹ ਕੱਲੀ ਕੱਲੀ ਲੜੂਗੀ, ਸਰਕਾਰਾਂ ਬਹੁਤ ਸੌਖੀ ਤੋੜ ਦੇਣਗੀਆਂ। ਜਦੋਂ ਇਹ ਇਕੱਠੀਆਂ ਹੋ ਕੇ ਲੜਨਗੀਆਂ, ਅਸੀਂ ਸਰਕਾਰਾਂ ਦੇ ਮੂੰਹ ਭੰਨਾਂਗੇ।